ਸਤਿ ਸ੍ਰੀ ਅਕਾਲ ਹਾਜ਼ਰ ਦਰਸ਼ਕੋ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਮੂਹ ਵਪਾਰ ਸੰਘ ਪਟਿਆਲਾ ਮੰਡੀ ਰਾਮਪੁਰਾ ਫੂਲ ਵੱਲੋਂ ਆਯੋਜਿਤ ਵਿਸ਼ੇਸ਼ ਸਨਮਾਨ ਸਮਾਰੋਹ ਵਿੱਚ। ਇਹ ਸਮਾਰੋਹ ਸਥਾਨਕ ਪੰਚਾਇਤੀ ਧਰਮਸ਼ਾਲਾ ਵਿਖੇ ਰੱਖਿਆ ਗਿਆ ਹੈ। ਅੱਜ ਦਾ ਇਹ ਮੰਚ ਖਾਸ ਤੌਰ ਤੇ ਸਜਾਇਆ ਗਿਆ ਹੈ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਜੀ ਦੇ ਸਨਮਾਨ ਲਈ। ਉਹਨਾਂ ਦੀਆਂ ਲੋਕ ਹਿਤੈਸ਼ੀ ਸੋਚਾਂ ਅਤੇ ਜ਼ਮੀਨੀ ਪੱਧਰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਵਾਲੀ ਜੁਗਤ ਦੇ ਲਈ ਦੁਕਾਨਦਾਰਾਂ ਅਤੇ ਵਪਾਰੀਆਂ ਵੱਲੋਂ ਆਪਣੀ ਖੁਸ਼ੀ ਅਤੇ ਧੰਨਵਾਦ ਪ੍ਰਗਟ ਕਰਨ ਲਈ ਇਹ ਸਮਾਰੋਹ ਮਨਾਇਆ ਜਾ ਰਿਹਾ ਹੈ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਿ ਲੋਕਲ ਬਾਡੀ ਵਿਭਾਗ ਦੇ ਹੁਕਮਾਂ ਤੇ ਨਗਰ ਕੌਂਸਲ ਵੱਲੋਂ ਸਰਕਾਰੀ ਦੁਕਾਨਾਂ ਦੇ ਕਿਰਾਏ ਵਿੱਚ ਅਚਾਨਕ ਕਈ ਗੁਣਾ ਵਾਧਾ ਕਰ ਦਿੱਤਾ ਗਿਆ ਸੀ। ਇਸ ਅਚਨਚੇਤ ਵਾਧੇ ਨਾਲ ਦੁਕਾਨਦਾਰਾਂ ਵਿੱਚ ਰੋਸ ਪੈਦਾ ਹੋਇਆ ਅਤੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਨੇ ਦੁਕਾਨਦਾਰਾਂ ਦੇ ਹੱਕ ਦੀ ਗੱਲ ਨੂੰ ਆਵਾਜ਼ ਦਿੱਤੀ ਅਤੇ ਉਹਨਾਂ ਦੀ ਸਮੱਸਿਆ ਦਾ ਹੱਲ ਕਰਵਾਇਆ। ਅੱਜ ਦਾ ਇਹ ਸਨਮਾਨ ਉਸੇ ਯੋਗਦਾਨ ਦਾ ਪ੍ਰਤੀਕ ਹੈ।
ਵੀ ਮੈਂ ਯਾਰ ਕਾਹਦਾ ਤੈਨੂੰ ਪ੍ਰਧਾਨ ਬਣਾਇਆ, ਪਾਣੀ ਫਿਰਦਾ ਇੱਥੇ ਸਟੈਲਕੋ ਕੋਲੇ। ਕਿਉਂ ਮਜਬੂਰੀ ਆ ਜੀ, ਸੀਵਰੇਜ ਪ- ਖਰਾਬ ਪੁਰਾਣੇ ਨੇ, ਲੀਕੇਜ ਹੋ ਜਾਂਦੀ ਆ, ਉਹ ਨਵਾਂ ਪਾ ਕੇ ਪੂਲ ਦਾ ਆਪਾਂ ਸੀਵਰੇਜ ਅਲੱਗ ਹੀ ਕਰ ਦੇਣਾ, ਪਾਣੀ ਨਹੀਂ ਖੜੂਗਾ ਸ਼ਹਿਰ 'ਚ। ਅਗਲੀ ਗੱਲ ਆ, ਆਪਾਂ ਸੁਪਰ ਸੈਕਸ਼ਨ ਮਸ਼ੀਨ ਲਿਆਂਦੀ ਆ, ਪੰਜਾਬ ਦੇ ਵਿੱਚ ਬਹੁਤ ਘੱਟ ਨੇ, ਤਿੰਨ ਕੀ ਹੈ ਚਾਰ, ਉਹ ਕਿਉਂਕਿ ਸਾਰੇ ਸ਼ਹਿਰ ਨੂੰ ਲੋੜ ਲੋੜ ਹੁੰਦੀ ਹੈ। ਅਸੀਂ ਦੋ ਮਹੀਨੇ ਬਹੁਤ ਅਮ, ਮਿੰਨਤਾਂ ਕੀਤੀਆਂ, ਫਰਮਾਇਸ਼ਾਂ ਹੀ ਪਵਾਈਆਂ ਵੀ ਸਾਨੂੰ ਅੰਮ੍ਰਿਤਸਰ ਵਾਲੀ ਮਸ਼ੀਨ ਦੇ ਦੇਣ, ਸਾਨੂੰ ਸੁਪਰ ਸੈਕਸ਼ਨ ਬਠਿੰਡੇ ਵਾਲੇ ਦੇ ਦੇਣ, ਪਰ ਇਹਨਾਂ ਦਾ ਆਪ ਦਾ ਵੱਡਾ ਘਰ ਜਗ੍ਹਾ ਆ। ਅਸੀਂ ਦਿੱਲੀਓਂ ਸਪੈਸ਼ਲ ਮਸ਼ੀਨ ਲੈ ਕੇ ਆਏ ਹਾਂ। ਅੜਤਾਲੀ ਲੱਖ ਦਾ ਇਹਦਾ ਅਸੀਂ ਮਤਾ ਪਾਸ ਕਰਕੇ ਅੜਤਾਲੀ ਲੱਖ ਰੁਪਏ ਦਾ ਸੀ ਜਿਹੜਾ ਇਹ, ਕਿਉਂਕਿ ਇਹ ਮਸ਼ੀਨ ਆ ਜਿਹੜੀ ਇਹ ਪਰ ਮੀਟਰ ਦੇ ਹਿਸਾਬ ਨਾਲ ਪੈਸੇ ਲੈਂਦੇ ਆ ਜੀ, ਹਜ਼ਾਰ ਰੁਪਈਆ ਪਰ ਜੇ ਵੱਡੀ ਪਾਈਪ ਆ ਤਾਂ ਦੋ ਹਜ਼ਾਰ, ਯਾਨੀ ਕਿ ਅੜਤਾਲੀ ਲੱਖ ਦੇ ਵਿੱਚ ਆਪਣਾ ਸ਼ਹਿਰ ਆ ਜਿਹੜਾ ਉਹ ਸਾਰਾ ਸੀਵਰੇਜ ਇਦਾਂ ਸਾਫ਼ ਹੋ ਜੂ ਜਿਵੇਂ ਆਪਾਂ ਡੋਲੂ ਮਾਂਜਿਆ ਹੁੰਦਾ। ਸਾਨੂੰ ਵੀਡੀਓ ਤੁਸੀਂ ਵੀ ਤੇ ਵੀਡੀਓ ਆਉਂਦੀ ਆ, ਉਹਨੂੰ ਚੈੱਕ ਕਰਦੇ ਵੀ ਵਾਕਈ ਸਾਫ਼ ਆ। ਪਹਿਲਾਂ ਨਹੀਂ ਮੈਨੂੰ ਪਤਾ ਵੀ ਸੁਪਰ ਸਿਕਸ ਇੱਥੇ ਆਈ ਆ ਜਾਂ ਕਾਗਜ਼ਾਂ 'ਚ ਆਉਂਦੀ ਸੀ ਜਾਂ ਚਾਲੀ ਪੰਜਾਹ ਲੱਖ ਰੁਪਈਆ ਕਿਹੜੇ ਖਰਚੇ ਪਾਉਂਦੀ ਸੀ। ਅਸੀਂ ਰੁਪਈਏ ਦਾ ਸਵਾ ਰੁਪਈਆ ਬਣਾ ਕੇ ਲਾਉਣਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਆਪਾਂ ਰੁਪਈਏ ਦਾ ਸਵਾ ਬਣਾ ਕੇ ਲਾਉਣੇ ਆ, ਇਹ ਨਹੀਂਗਾ ਵੀ ਭਾਈ ਪੰਜਾਹ ਪੈਸੇ ਰੱਖ ਜਾ ਤੇ ਪੰਜਾਹ ਜਿਵੇਂ ਮਰਜ਼ੀ ਕਰ ਸਾਨੂੰ ਦੇ ਜਾ, ਸਾਡੇ ਉਹ ਸਾਡੇ ਨੇੜੇ ਤੇੜੇ ਨਹੀਂ। ਨਾ ਅਸੀਂ ਕਿਸੇ ਠੇਕੇਦਾਰ ਦੀ ਸ਼ਕਲ ਦੇਖੀ ਆ, ਨਾ ਉਹਨੂੰ ਅਸੀਂ ਜਾਣਦੇ ਆ। ਆ ਸੜਕ ਬਣਾ ਕੇ ਗਿਆ, ਮੈਂ ਨਹੀਂ ਜਾਣਦਾ। ਮੈਂ ਹੱਸਦਾ ਸੀ ਜੀ ਇੱਕ ਦਿਨ, ਮੈਂ ਕਿਹਾ ਯਾਰ ਨਾਲੇ ਤਾਂ ਉਹਨਾਂ ਨੂੰ ਸਾਦੇ ਸੀ, ਮਿਲ ਕੇ ਜਾਂਦੇ ਸੀ, ਨਾਲੇ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ, ਨਾਲੇ ਵੈਸੇ ਵੀ ਮਾੜਾ ਮੋਟਾ ਉਹਨੂੰ ਪਾਰਟੀ ਫੰਡ ਕਹਿੰਦੇ ਨੇ ਜੀ।
ਪਾਰਟੀ ਫੰਡ ਤਾਂ ਵੋਟਾਂ ਤੋਂ ਪਹਿਲਾਂ ਆਉਂਦਾ, ਬਾਅਦ 'ਚ ਰਿਸ਼ਵਤ ਬਣ ਜਾਂਦੀ ਹੈ। ਉਹਨੂੰ ਪਾਰਟੀ ਫੰਡ ਕਹਿ ਕੇ ਵੀ ਠੇਕੇਦਾਰਾਂ ਦੇ ਜਾ ਪਾਰਟੀ ਫੰਡ, ਉਹ ਉਹ ਚੋਂ ਦੇ ਜਾਂਦਾ ਤੇ ਜਿਹੜੇ ਟੈਂਡਰ ਲੱਗਿਆ ਹੁੰਦਾ ਸੀ ਉਹ ਫਿਰ ਪੈਸੇ ਕਿੱਥੋਂ ਲੱਗਦੇ, ਘੱਟ ਮਾੜਾ ਮਟੀਰੀਅਲ ਮਾੜਾ ਲੱਗਦਾ ਸੀਗਾ। ਤੇ ਅਸੀਂ ਨਾ ਬੁਲਾਇਆ ਸੀ ਨਾ ਜਾਣਦੇ ਆ, ਪਰ ਮੈਂ ਕੱਲ੍ਹ ਹੱਸਦਾ ਸੀਗਾ ਯਾਰ, ਮੈਂ ਕਿਹਾ ਆਹ ਨਿੱਕਾ ਬੈਠਾ ਕੋਲੇ ਸਾਡੇ ਪ੍ਰਧਾਨ ਜੀ, ਮੈਂ ਕਿਹਾ ਸਾਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਵੀ ਨਹੀਂ ਆਉਂਦਾ ਕੋਈ ਜਾਂ ਠੇਕੇਦਾਰ ਕੱਲ ਜੋਗਾ ਨਾ ਕਸਮ ਲੱਗੇ ਜੀ ਕਿਸੇ ਠੇਕੇਦਾਰ ਨੇ ਸਾਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ। ਤੇ ਸਤਿ ਸ਼੍ਰੀ ਅਕਾਲ ਮੇਰਾ ਖਿਆਲ ਆ ਜਾਂ ਤਾਂ ਉੱਦਾਂ ਬਣਾਉਂਦੇ ਆ ਵੀ ਭਾਈ ਸਾਨੂੰ ਪਹਿਲਾਂ ਕੰਨ ਮਰੋੜ ਸਾਡਾ ਹੈ, ਫੇਰ ਅਸੀਂ ਰੋਜ਼ ਬੁਲਾਇਆ ਕਰਾਂਗੇ। ਮੈਂ ਨਾ ਬੁਲਾਵੇ ਸਤਿ ਸ਼੍ਰੀ ਅਕਾਲ ਦੇ ਭੁੱਖੇ ਨਹੀਂ, ਅਸੀਂ ਤਾਂ ਕੰਮ ਦੇ ਭੁੱਖੇ ਆ। ਸਾਡਾ ਜੇ ਕੰਮ ਜੇ ਮਾੜਾ ਕਰਤਾ ਫਿਰ ਸਾਡੀ ਸਤਿ ਸ਼੍ਰੀ ਅਕਾਲ ਬਹੁਤ ਭੈੜੀ ਹੈ ਜੀ। ਸਾਡੇ ਕੰਮ ਹੰਡਰਡ ਪਰਸੈਂਟ ਹੋਣੇ ਚਾਹੀਦੇ ਆ। ਤੂੰ ਸੂਆ ਬਣਿਆ, ਪੁਲ ਬਣਿਆ, ਇਹ ਟੁੱਟਦਾ ਨਹੀਂ ਜੀ। ਹੁਣ ਆਹ ਸੜਕਾਂ ਮਾੜੇ ਮੋਟਾ ਖਰਾਬ ਪਾਣੀ ਨਾ ਹੋ ਸਕਦਾ ਨਾ ਇਹ ਪਾਸੇ ਜਾਵੇ। ਤੇ ਡੇਢ ਕਰੋੜ ਦੀ ਆਪਾਂ ਜਿਹੜੀ ਲੁੱਕ ਪਾਉਣ ਲੱਗੇ ਤੇ ਡੇਢ ਕਰੋੜ ਤੇ ਪਾਸੇ ਲਾ ਕੇ ਆਪਾਂ ਸੁੰਦਰੀਕਰਨ ਤੇ ਉਹ ਲਾ ਦਾਂਗੇ। ਤੇ ਬਾਕੀ ਜਿਵੇਂ ਜਿਵੇਂ ਪੈਸੇ ਆਉਂਦੇ ਰਹਿਣਗੇ ਤੇ ਸ਼ਹਿਰ ਨੂੰ ਸੋਹਣੇ ਬਣਾਉਂਦੇ ਰਹਾਂਗੇ। ਬਾਬਾ ਕਿਰਪਾ ਕਰੇ ਪ੍ਰਮਾਤਮਾ। ਆ ਪਰਲਾ ਜਵਾਹਰ ਨਗਰ ਵਾਲਾ ਵੀ ਉਹ ਆਪਾਂ ਕੱਢਦੇ ਨੇ।
ਅੱਜ ਅਸੀਂ ਸਾਡੇ ਯੋਧੇ ਜ਼ਮਾਨੇ ਦੇ ਉੱਤੇ ਸੱਦੇ ਦੇ ਉੱਤੇ ਪਹੁੰਚੇ ਆ। ਸਾਡੀਆਂ ਇੱਕ ਤਾਂ ਮੰਗ ਪੱਤਰ ਸੀਗਾ, ਉਹ ਅਸੀਂ ਉਹਨਾਂ ਨੂੰ ਦਿੱਤਾ। ਇੱਕ ਇਹਨਾਂ ਨੇ ਕਿਰਾਏ ਦੇ ਵਿੱਚ ਵਾਧਾ ਕੀਤਾ ਸੀਗਾ, ਉਹ ਇਹਨਾਂ ਨੇ ਪਹਿਲਾਂ ਆਸ਼ਵਾਸਨ ਦਵਾਇਆ ਸੀਗਾ, ਇਹਨਾਂ ਨੇ ਕਬੂਲ ਕਰ ਲਿਆ, ਉਹਦੇ 'ਚ ਕੋਈ ਵਾਧਾ ਨਹੀਂ ਕੀਤਾ। ਜਿਹੜਾ ਕਿ ਇਹਨਾਂ ਨੇ ਅਹ, ਅੱਜ ਅਸੀਂ ਗੈਟ ਟੂਗੇਦਰ ਇੱਕ ਪਾਰਟੀ ਰੱਖੀ ਸੀ, ਜਿਹੜਾ ਉਹ ਆ ਕੇ ਉਹਨਾਂ ਨੇ, ਅਹ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਤਾਂ ਉਹਨਾਂ ਨੇ ਵਾਧਾ ਨਹੀਂ ਕੀਤਾ ਔਰ ਉਹ ਸ਼ਹਿਰ ਨੂੰ ਖੁਸ਼ ਵਾਸਤੇ ਸਾਨੂੰ ਕਦੇ ਅਸੀਂ ਬਹੁਤ ਉਹਦੇ ਨਾਲ ਆ।
ਧੰਨਵਾਦ ਕਰਦੇ ਹਾਂ। ਸਾਡੀ ਇੱਕ ਮੰਗ ਸੀ, ਉਹ ਪੂਰੀ ਕਰਤੀ। ਦੋ ਤਿੰਨ ਮੰਗਾਂ ਸੀ, ਉਹਨਾਂ ਨੇ ਮੰਗ ਰਾਹੀਂ ਦਿੱਤੀਆਂ। ਉਹ ਕਹਿੰਦੇ ਵੀ ਇਹਨਾਂ ਦਾ ਵੀ।
ਇਹ ਕਿਰਾਇਆ ਸੀਗਾ ਜੀ, ਪਹਿਲਾਂ ਕੋਈ ਮਤਾ ਪੈ ਕੇ ਕਿਰਾਏ ਥੋੜਾ ਘਣਾ ਵਾਧਾ ਹੋਇਆ ਸੀ। ਉਹਦੇ ਦੁਕਾਨਦਾਰ ਵੀਰ ਕਹਿੰਦੇ ਵੀ ਸਾਡੇ ਜਿਹੜੇ ਕਾਰੋਬਾਰ ਹੈ ਉਹ ਘੱਟ ਕਰਦੇ ਆ, ਤੇ ਇਹਨਾਂ ਦੇ ਉਹਨਾਂ ਨੇ ਸਾਨੂੰ ਹੁਕਮ ਕੀਤਾ ਵੀ ਭਾਈ ਇਹ ਦੁਕਾਨਦਾਰ ਅਸੀਂ ਪਰਿਵਾਰ ਇਹ ਮਤਾ ਪਾਲਣ ਪੋਸ਼ਣ ਚੱਲਦਾ, ਉਹ ਅਸੀਂ ਮਤਾ ਵਾਪਸ ਲੈ ਲਿਆ। ਬਾਕੀ ਅਸੀਂ ਤਾਂ ਖੁਸ਼ ਦੇਖਣਾ ਚਾਹੁੰਦੇ ਹਾਂ ਸਾਡੇ ਸ਼ਹਿਰ ਨਿਵਾਸੀਆਂ ਨੂੰ, ਸਾਡੇ ਦੁਕਾਨਦਾਰ ਭਰਾਵਾਂ ਨੂੰ, ਜੇ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਆ ਤਾਂ ਤਾਂ ਹੈ। ਬਾਕੀ ਹੋਰ ਸ਼ਹਿਰ ਦੇ ਕੰਮ ਜਿਵੇਂ ਕੱਲ੍ਹ ਨੂੰ ਅਸੀਂ ਸੜਕਾਂ ਦਾ ਜਿਹੜੀ ਲੁੱਕ ਦਾ ਕੱਲ੍ਹ ਨੂੰ ਉਦਘਾਟਨ ਕਰ ਦੇਣਾ ਸ਼ੁਰੂ ਕਰ ਦੇਣਾ, ਉਹ ਜਾਲੀ ਲੱਗ ਗਈ, ਆਪਾਂ ਅਸੀਂ ਇੰਟਰਲੋਕ ਲਾਉਣੀ ਸ਼ੁਰੂ ਕਰ ਦੇਣੀ ਹੈ ਜੀ। ਤੇ ਇੱਕ ਵੱਡੀ ਗੱਲ ਆ, ਦਸਰਾਪੁਰ ਟੀਬੀਡੀ ਤੇ ਸਾਹਮਣੇ ਜਿੱਥੇ ਪਾਣੀ ਖੜਾ, ਬਹੁਤ ਗੰਦਾ ਪਾਣੀ, ਦਰਖਤ ਸੁੱਟ ਰਹੇ ਆ, ਉੱਥੇ ਅਸੀਂ ਝੀਲਾਂ ਬਣਾਉਣ ਲੱਗੇ ਆ, ਉਹਦੀ ਮਨਜ਼ੂਰੀ ਹੋ ਗਈ, ਇੰਤਜ਼ਾਮ ਹੋ ਗਿਆ। ਉਹ ਅਸੀਂ ਉੱਥੇ ਝੀਲਾਂ ਬਣਾ ਕੇ ਵਾਟਰ ਬਾਕਸ ਤੇ ਨਹਿਰੀ ਪਾਣੀ ਸ਼ਹਿਰ ਨੂੰ ਦੇਣਾ, ਘਰ ਘਰ ਨਹਿਰੀ ਪਾਣੀ ਜਾਊਗਾ, ਕਿਉਂਕਿ ਪਾਣੀ ਦੀ ਬੜੀ ਦਿੱਕਤ ਆ, ਡੂੰਘੇ ਹੁੰਦੇ ਆ ਤੇ ਖੂਹ ਆਪਣੇ, ਉਹਦੇ ਕਰਕੇ ਜਿਹੜਾ ਹੈਗਾ ਪਾਣੀ ਤਾਂ ਸਦਾ ਲੋੜ ਆ ਇਨਸਾਨ ਨੂੰ। ਤੇ ਉੱਥੇ ਅਸੀਂ ਬਹੁਤ ਵਧੀਆ ਨਾਲ ਤਾਂ ਸੈਰਗਾਹ ਬਣ ਜੂਗਾ, ਡਿੱਗੀਆਂ ਬਣਾ ਕੇ ਉਹ ਬਹੁਤ ਵਧੀਆ ਪਾਰਕ ਬਣਾਵਾਂਗੇ। ਫੂਲ ਤੋਂ ਰਾਮਪੁਰਾ ਦੇ ਜਿਹੜਾ ਹੈਗਾ ਤਾਂ ਉਹ ਵੱਖਰਾ ਸੀਵਰੇਜ ਪਾ ਰਹੇ ਆ। ਜਵਾਹਰ ਨਗਰ ਵਾਲਾ ਵੀ ਅਸੀਂ ਐਸਟੀਮੇਟ ਬਣਾ ਪਾਉਣਾ।
ਸ਼ਹਿਰ ਕਸਰ ਨਹੀਂ ਛੱਡਾਂਗੇ। ਦੋ ਕਰੋੜ ਗਲੀਆਂ ਨਾਲੀਆਂ ਵਾਸਤੇ ਅ, ਟੈਂਡਰ ਲੱਗ ਗਏ ਆ। ਸ਼ਹਿਰ ਨੂੰ ਬਹੁਤ ਸੋਹਣਾ ਬਣਾਵਾਂਗੇ ਪਾਰਟੀ ਵਾਈਜ਼ ਤੋਂ ਕੇ। ਜਿਹੜਾ ਵੀ ਸ਼ਹਿਰ ਦੇ ਵਿੱਚ ਕੋਈ ਗਲੀ ਨਾਲੀ ਰਹਿੰਦੀ ਆ, ਉਹ ਸਾਨੂੰ ਦੱਸੋ, ਅਸੀਂ ਪੂਰੀ ਕਰਾਂਗੇ ਤੇ ਇਹਦੀ ਰਹਿਣ ਨਹੀਂ ਦਿੰਦੇ, ਸ਼ਹਿਰ ਨੂੰ ਸੋਹਣਾ ਬਣਾਓ।